ਅੱਜ ਇਵਨਿੰਗ ਸਾਨੂੰ ਇੱਕ ਕੰਟਰੋਲ ਰੂਮ ਦੇ ਉੱਪਰ ਕਾਲ ਰੀਸੀਵ ਹੋਈ ਸੀਗੀ ਕਿ ਇੱਕ ਗੱਡੀ ਹੈਗੀ ਐ ਪਾਰਕਿੰਗ ਦੇ ਵਿੱਚ ਦੇਸ਼ ਹਸਪੀਟਲ ਦੇ ਵਿੱਚ ਖੜੀ ਐ ਤੇ ਇਥੋਂ ਕਾਫੀ ਸਮੈਲ ਜਿਹੜੀ ਸੀਗੀ ਡਿਟੈਕਟ ਹੋ ਰਹੀ ਸੀਗੀ ਸੋ ਬੇਸਿਕਲੀ ਜਦੋਂ ਅਸੀਂ ਮੌਕੇ ਦੇ ਉੱਪਰ ਆਏ ਤਾਂ ਇਹ ਗੱਡੀ ਜਿਹੜੀ ਹੈਗੀ ਐ ਦੇਸ਼ ਹਸਪੀਟਲ ਦੇ ਵਿੱਚ ਪਾਰਕਿੰਗ ਦੇ ਵਿੱਚ ਲੱਗੀ ਹੋਈ ਐ ਕੱਲ ਦੀ ਮੋਸਟਲ ਵੱਡੀ ਜਿਹੜੀ ਹੈਗੀ ਗੱਡੀ ਐ ਇਹ ਖੜੀ ਸੀਗੀ ਤਾਂ ਜਦੋਂ ਇਹਦੀ ਜਾਂਚ ਕੀਤੀ ਗਈ ਕਿਤੇ ਦੇ ਵਿੱਚ ਇੱਕ ਜਿਹੜੀ ਡੈੱਡ ਬੋਡੀ ਹੈਗੀ ਐ ਲੇਡੀ ਦੀ ਹੈਗੀ ਐ ਲੋ ਵਿੱਚ ਹੈਗੀ ਐ ਸੋ ਮੋਸਟ ਪ੍ਰੋਬਬਲੀ ਜਿਹੜੀ ਹੈਗੀ ਆ ਜਿਹੜਾ ਬੰਦਾ ਜਿਹੜਾ ਹੈਗਾ ਕਿਸੇ ਨੇ ਕਿਸੇ ਵੀ ਬੰਦੇ ਨੇ ਇੱਥੇ ਜਿਹੜੀ ਇਹ ਗੱਡੀ ਛੱਡ ਕੇ ਗਿਆ ਪਾਰਕ ਕਰਕੇ ਗਿਆ ਸੋ ਸਾਡੀ ਟੀਮ ਸੇ ਮੌਕੇ ਤੇ ਪਹੁੰਚੀ ਹੈ ਜੀ ਫੋਰੈਂਸਿਕ ਟੀਮ ਨੂੰ ਮੌਕੇ ਤੇ ਬੁਲਾ ਲਈ ਹੈ ਸੋ ਫਰਦਰ ਜਿਹੜੀ ਹੈਗੀ ਹੈ ਫਾਸਫੋਲਰਟੀ ਹੈਗੀ ਵੀ ਇਹਦੀ ਲੇਡੀ ਇਡੈਂਟੀਫਿਕੇਸ਼ਨ ਕਰਾਈ ਜਾਵੇ ਕਿ ਕੌਣ ਹੈ ਕਿੱਥੋਂ ਦੀ ਰਹਿਣ ਵਾਲੀ ਹੈ ਤੇ ਉਸ ਤੋਂ ਬਾਅਦ ਜਿਹੜੀ ਹੈਗੀ ਹੈ ਜਿਹੜੀ ਇਹਦੀ ਡੈਡ ਬਡੀ ਇੱਥੇ ਕਿਵੇਂ ਪਹੁੰਚੀ ਕੀ ਰੀਜ਼ਨ ਹੈ ਕਿਸ ਤਰ੍ਹਾਂ ਦੀ ਵਾਰਦਾਤ ਹਨ ਨੂੰ ਜਮ ਦਿੱਤਾ ਗਿਆ ਉਹ ਸਾਰੇ ਅੰਗਲਾਂ ਤੋਂ ਜਾਂਚ ਕੀਤੀ ਜਾ ਰਹੀ ਹੈ ਸੋ ਮੋਸਟ ਪ੍ਰੋਬਬਲੀ ਜਲਦੀ ਜਿਹੜੇ ਹੈਗਾ ਇਸ ਕੇਸ ਨੂੰ ਅਸੀਂ ਟ੍ਰੇਸ ਕਰਨ ਦੀ ਕੋਸ਼ਿਸ਼ ਕਰਨਾ ਸਰ ਇਹ ਲੇਡੀ ਦੀ ਉਮਰ ਤਾਂ ਪੁਸ਼ਪਤਾ ਲੱਗੇ ਕਿ ਨਹੀਂ ਇਹ ਮਿਡਲ ਈਸਟ ਲੇਡੀ ਲੱਗ ਰਹੀ ਹੈ ਜੇ ਬੇਸਿਕਲੀ ਤੇ ਸਮਾਨ ਵਗੈਰਾ ਵੀ ਅਸੀਂ ਰਿਸਿਵ ਕੀਤਾ ਮਿਡਲ ਏਜ ਦੀ ਉਮਰ ਹੈਗੀ ਹੈ ਸੋ ਬਾਕੀ ਜਿਹੜੀ ਹੈਗੀ ਸਾਰੇ ਅੰਗਲਾਂ ਤੋਂ ਸੀਸੀਟੀਵੀ ਫੁਟੇਜ ਜਾਂ ਬਾਕੀ ਸਾਰੇ ਅੰਗਲਾਂ ਦਾ ਜਾਂਚ ਕਰਕੇ ਫਰਦਰ ਕੀ ਹੋਇਆ ਕਿੱਦਾਂ ਇੱਥੇ ਪਹੁੰਚੀ ਕੌਣ ਸੀਗਾ ਇਹ ਸਾਰੇ ਜਿਹੜੇ ਹੈਗੇ ਨੇ ਇਨਵੈਸਟੀਗੇਸ਼ਨ ਦੇ ਵਿੱਚ ਸਾਰੇ ਪੱਖਾਂ ਨੂੰ ਵਿਚਾਰਿਆ ਜਾਵੇ ਕਿਸ ਤਰ੍ਹਾਂ ਮਰਡਰ ਲੱਗਦਾ ਹੈ ਜਾਂ ਗੱਡੀ ਚ ਬੈਠੇ ਦਾ ਸਾਹ ਘੁੱਟਿਆ ਲੱਗਦਾ ਉਹ ਦੇਖੋ ਦੋਨੋਂ ਚੀਜ਼ਾਂ ਪੋਸਿਬਿਲਿਟੀ ਹੋ ਸਕਦੀ ਹੋ ਸਕਦਾ ਵੀ ਜਿਹੜੀ ਕਿਉਂਕਿ ਮੋਸਟ ਪ੍ਰੋਬੈਬਿਲਿਟੀ ਹੈਗੀ ਜਿੱਦਾਂ ਦੇ ਪ੍ਰਾਈਮ ਐਫ ਸਹੀ ਹੈਗਾ ਲੱਗਦਾ ਤਾਂ ਇਦਾਂ ਹੀ ਵੀ ਇਹਦੀ ਡੈਥ ਇੱਥੇ ਨਹੀਂ ਹੋਈ ਡੈਥ ਕਿਤੇ ਹੋਰ ਹੋਈ ਹੈ ਜਿਹੜਾ ਬੰਦਾ ਹੈਗਾ ਉਹਨੇ ਇੱਥੇ ਛੱਡ ਕੇ ਗਿਆ ਗੱਡੀ ਦੇ ਵਿੱਚ ਸੋ ਪੋਸਟਮਾਰਟਮ ਰਿਪੋਰਟ ਦੇ ਵਿੱਚ ਕਲੀਅਰ ਹੋ ਜਾਊਗਾ ਕਿ ਮਾਰਡਰ ਹੈ ਤੇ ਬਾਕੀ ਜਿਹੜਾ ਹੈਗਾ ਪ੍ਰਾਈਮ ਐਫ ਸਹੀ ਲੱਗ ਰਿਹਾ ਵੀ ਕੁਝ ਡੈਫੀਨਿਟਲੀ ਸਮਥਿੰਗ ਫਿਸ਼ੀ ਇਜ਼ ਥੇਰ ਸਰ ਇਹ ਗੱਡੀ ਦਾ ਜਿਹੜਾ ਨੰਬਰ ਹੈ ਇਤੋਂ ਪਤਾ ਲੱਗਿਆ ਵੀ ਗੱਡੀ ਕਿੱਥੋਂ ਦੀ ਹੈ ਇਹ ਗੱਡੀ ਦਾ ਜਿਹੜਾ ਨੰਬਰ ਹੈ ਇਹ ਵੀ ਜਾਲੀ ਪ੍ਰਤੀਤ ਬਾਕੀ ਜਿਹੜਾ ਹੈਗਾ ਆਰਟੀਓ ਅਫੀਸਰ ਨਾਲ ਤਾਲਮੇਲ ਕਰਕੇ ਗੱਡੀ ਦੀ ਜਿਹੜੀ ਹੈਗੀ ਆਡੈਂਟੀਫਿਕੇਸ਼ਨ ਕਰਾਈ ਜਾਵੇ। ਆ ਜੀਵਨਿੰਗ ਸਾਨੂੰ ਇੱਕ ਕੰਟਰੋਲ ਰੂਮ ਦੇ ਉੱਪਰ ਕਾਲ ਰੀਸੀਵ ਹੋਈ ਸੀਗੀ ਕਿ ਇੱਕ ਗੱਡੀ ਹੈਗੀ ਐ ਪਾਰਕਿੰਗ ਦੇ ਵਿੱਚ ਦੇਸ਼ ਹਸਪੀਟਲ ਦੇ ਵਿੱਚ ਖੜੀ ਐ। ਤੇ ਇਥੋਂ ਕਾਫੀ ਸਮੈਲ ਜਿਹੜੀ ਸੀਗੀ ਡਿਟੈਕਟ ਹੋ ਰਹੀ ਸੀਗੀ। ਸੋ ਬੇਸਿਕਲੀ ਜਦੋਂ ਅਸੀਂ ਮੌਕੇ ਦੇ ਉੱਪਰ ਆਏ ਤਾਂ ਇਹ ਗੱਡੀ ਜਿਹੜੀ ਹੈਗੀ ਐ ਦੇਸ਼ ਹਸਪੀਟਲ ਦੇ ਵਿੱਚ ਪਾਰਕਿੰਗ ਦੇ ਵਿੱਚ ਲੱਗੀ ਹੋਈ ਐ। ਕੱਲ ਦੀ ਮੋਸਟਲ ਬੁੜੀ ਜਿਹੜੀ ਹੈਗੀ ਗੱਡੀ ਐ ਇਹ ਖੜੀ ਸੀਗੀ। ਤਾਂ ਜਦੋਂ ਇਹਦੀ ਜਾਂਚ ਕੀਤੀ ਗਈ ਕਿਤੇ ਦੇ ਵਿੱਚ ਇੱਕ ਜਿਹੜੀ ਡੈੱਡ ਬੋਡੀ ਸੋ ਮੋਸਟ ਪ੍ਰੋਬਬਲੀ ਜਿਹੜੀ ਹੈਗੀ ਆ ਜਿਹੜਾ ਬੰਦਾ ਜਿਹੜਾ ਹੈਗਾ ਕਿਸੇ ਨੇ ਕਿਸੇ ਵੀ ਬੰਦੇ ਨੇ ਇੱਥੇ ਜਿਹੜੀ ਇਹ ਗੱਡੀ ਛੱਡ ਕੇ ਗਿਆ ਪਾਰਕ ਕਰਕੇ ਗਿਆ ਸੋ ਸਾਡੀ ਟੀਮ ਸੇ ਮੌਕੇ ਤੇ ਪਹੁੰਚੀ ਹੈ ਜਿਸ ਨੂੰ ਫੋਰੈਂਸਿਕ ਟੀਮ ਨੂੰ ਮੌਕੇ ਤੇ ਬੁਲਾ ਲਈ ਹੈ ਸੋ ਫਰਦਰ ਜਿਹੜੀ ਹੈਗੀ ਆ ਫਾਸਟਵਰਟੀ ਹੈਗੀ ਵੀ ਇਹ ਲੇਡੀ ਦੀ ਆਇਡੈਂਟੀਫਿਕੇਸ਼ਨ ਕਰਾਈ ਜਾਵੇ ਕਿ ਕੌਣ ਹੈ ਕਿੱਥੋਂ ਦੀ ਰਹਿਣ ਵਾਲੀ ਹੈ ਤੇ ਉਸ ਤੋਂ ਬਾਅਦ ਜਿਹੜੀ ਹੈਗੀ ਆ ਜਿਹੜੇ ਇਹਦੀ ਡੈੱਡ ਬਡੀ ਇੱਥੇ ਕਿਵੇਂ ਪਹੁੰਚੀ ਕੋਈ ਕੀ ਰੀਜ਼ਨ ਹੈ ਕਿਸ ਤਰ੍ਹਾਂ ਦੀ ਵਾਰਦਾਤ ਨੂੰ ਜਨਮ ਦਿੱਤਾ ਗਿਆ ਉਹ ਸਾਰੇ ਅੰਗਲਾਂ ਤੋਂ ਜਾਂਚ ਕੀਤੀ ਜਾ ਰਹੀ ਹੈ ਸੋ ਮੋਸਟ ਪ੍ਰੋਬਬਲੀ ਜਲਦੀ ਜਿਹੜੇ ਹੈਗਾ ਇਸ ਕੇਸ ਨੂੰ ਅਸੀਂ ਟ੍ਰੇਸ ਕਰਨ ਦੀ ਕੋਸ਼ਿਸ਼ ਕਰਨਾ ਸਰ ਇਹ ਲੇਡੀ ਦੀ ਉਮਰ ਤਾਂ ਕੁਝ ਪਤਾ ਲੱਗੇ ਕਿੰਨੀ ਇਹ ਮਿਡਲ ਏਜ ਲੇਡੀ ਲੱਗ ਰਹੀ ਹੈ ਜੇ ਬੇਸਿਕਲੀ ਤੇ ਸਮਾਨ ਵਗੈਰਾ ਵੀ ਅਸੀਂ ਰਿਸਿਵ ਕੀਤਾ ਮਿਡਲ ਏਜ ਦੀ ਉਮਰ ਹੈਗੀ ਹੈ ਸੋ ਬਾਕੀ ਜਿਹੜੀ ਹੈਗੀ ਸਾਰੇ ਅੰਗਲਾਂ ਤੋਂ ਸੀਸੀਟੀਵੀ ਫੁਟੇਜ ਜਾਂ ਬਾਕੀ ਸਾਰੇ ਅੰਗਲੋ ਜਾਂਚ ਕਰਕੇ ਫਰਦਰ ਕੀ ਹੋਇਆ ਕਿੱਦਾਂ ਇੱਥੇ ਪਹੁੰਚੀ ਕੌਣ ਸੀਗਾ ਇਹ ਸਾਰੇ ਜਿਹੜੇ ਹੈਗੇ ਨੇ ਇਨਵੈਸਟੀਗੇਸ਼ਨ ਦੇ ਵਿੱਚ ਸਾਰੇ ਤੱਤਾਂ ਨੂੰ ਵਿਚਾਰਿਆ ਜਾਵੇ ਕਿਸ ਤਰ੍ਹਾਂ ਮਰਡਰ ਲੱਗਦਾ ਹੈ ਜਾਂ ਗੱਡੀ ਚ ਬੈਠੇ ਦਾ ਸਾਹ ਘੁੱਟਿਆ ਲੱਗਦਾ ਉਹ ਦੇਖੋ ਦੋਨੋਂ ਚੀਜ਼ਾਂ ਪੋਸੀਬਿਲਿਟੀ ਹੋ ਸਕਦੀ ਹੋ ਸਕਦਾ ਵੀ ਜਿਹੜੀ ਕਿਉਂਕਿ ਮੋਸਟ ਪ੍ਰੋਬਬਲੀ ਜਿਹੜੀ ਹੈਗੀ ਜਿੱਦਾਂ ਦੇ ਪ੍ਰਾਇਮ ਫਸਾਈ ਹੈਗਾ ਲੱਗਦਾ ਤਾਂ ਇਦਾਂ ਹੀ ਵੀ ਇਹਦੀ ਡੈਥ ਇੱਥੇ ਨਹੀਂ ਹੋਈ ਡੈਥ ਕਿਤੇ ਹੋਰ ਹੋਈ ਹੈ ਜਿਹੜਾ ਬੰਦਾ ਹੈਗਾ ਉਹਨੇ ਇੱਥੇ ਛੱਡ ਕੇ ਗਿਆ ਗੱਡੀ ਦੇ ਵਿੱਚ ਸੋ ਪੋਸਟਮਾਰਟਮ ਰਿਪੋਰਟ ਦੇ ਵਿੱਚ ਕਲੀਅਰ ਹੋ ਜਾਊਗਾ ਕਿ ਮਾਰਡਰ ਹੈ ਤੇ ਬਾਕੀ ਜਿਹੜਾ ਹੈਗਾ ਪ੍ਰਾਇਮ ਫਸਾਈ ਲੱਗ ਰਿਹਾ ਵੀ ਕੁਝ ਡੈਫੀਨਿਟਲੀ ਸਮਥਿੰਗ ਫਿਸ਼ੀਜ਼ ਥੇਰ ਸਰ ਇਹ ਗੱਡੀ ਦਾ ਜਿਹੜਾ ਨੰਬਰ ਹੈ ਇਸ ਤੋਂ ਪਤਾ ਲੱਗੇ ਵੀ ਗੱਡੀ ਕਿੱਥੋਂ ਦੀ ਹੈ ਇਹ ਗੱਡੀ ਦਾ ਜਿਹੜਾ ਨੰਬਰ ਹੈ ਇਹ ਵੀ ਜਾਲੀ ਪ੍ਰਤੀਤ ਹੁੰਦਾ ਬਾਕੀ ਜਿਹੜਾ ਹੈ ਆਰਟੀਓ ਅਫੀਸਰ ਨਾਲ ਤਾਲਮੇਲ ਕਰਕੇ ਗੱਡੀ ਦੀ ਜਿਹੜੀ ਹੈਗੀ ਆਇਡੈਂਟੀਫਿਕੇਸ਼ਨ ਕਰਾਈ ਜਾਵੇਗੀ